ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ Sidhu channel ਬਾਈ ਹੈ, ਸਬਸਕ੍ਰਾਈਬ ਵੀ ਕਰ ਲਿਓ, ਲਾਇਕ ਵੀ ਕਰਿਓ, ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰੋ। ਹੁਣ ਸਾਧ ਸੰਗਤ, ਕਈ ਵਾਰ ਸਵਾਲ ਉੱਠਦੇ ਆ ਜਦੋਂ ਕਦੇ ਇਕੱਠਾਂ 'ਚ ਬੈਠੀ ਦਾ ਜਾਂ ਕਿਤੇ ਦੀਵਾਨ ਲੱਗੇ ਹੁੰਦੇ ਉੱਥੇ, ਹੁਣ ਗੱਲਾਂ ਹੁੰਦੀਆਂ ਹਰੀ ਸਿੰਘ ਨਲੂਆ ਸਾਡਾ ਅੱਗੇ ਮਤਲਬ ਜਥੇਦਾਰ ਪੰਜ ਹੱਥਾ, ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ, ਇਹੋ ਜਿਹੇ ਸਾਡੇ ਕੋਲੇ ਬਾਦਸ਼ਾਹ ਹੋਏ ਆ, ਰਾਜੇ ਹੋਏ ਆ, ਜਰਨਲ ਹੋਏ ਆ, ਜਰਨੈਲ ਹੋਏ ਆ ਵੱਡੇ ਵੱਡੇ, ਸ਼ਾਮ ਸਿੰਘ ਅਟਾਰੀ ਵਰਗੇ, ਹਰੀ ਸਿੰਘ ਨਲੂਏ ਵਰਗੇ, ਜਨਰਲ ਸੁਬੇਗ ਸਿੰਘ ਵਰਗੇ, ਜਨਰਲ ਹਰਬਖਸ਼ ਸਿੰਘ ਵਰਗੇ, ਹੋਰ ਕਿੱਡੇ ਕਿੱਡੇ ਯੋਧੇ ਹੋਏ ਆ। ਹੁਣ ਅੱਜ ਕਲਾ ਉੱਠਦੀ ਆ ਸਾਧ ਸੰਗਤ ਵੀ ਸੰਤ ਭਿੰਡਰਾਂ ਵਾਲੇ ਜਰਨੈਲ ਸਿੰਘ, ਦੇਖੋ ਉਹ ਧੰਨ ਹੋਣਗੀਆਂ ਉਹ ਮਾਵਾਂ ਜਿਹੜੀਆਂ ਮਤਲਬ ਇਹੋ ਜਿਹੇ ਸੂਰਮੇ ਜੰਮਦੀਆਂ ਹੋਣਗੀਆਂ। ਗੱਲ ਤਾਂ ਹੁਣ ਸਾਧ ਸੰਗਤ ਸਵਾਲ ਤਾਂ ਇਹ ਉੱਠਦਾ ਵੀ ਹੁਣ ਅੱਜ ਕਹਿੰਦੇ ਵੀ ਅੱਜ ਕਾਹਤੋਂ ਨਹੀਂ ਇਹ ਜੰਮਦੇ, ਜਾਂ ਅੱਜ ਕਾਹਤੋਂ ਨਹੀਂ ਪੈਦਾ ਹੁੰਦੇ, ਜਾਂ ਅੱਜ ਕਾਹਤੋਂ ਨਹੀਂ ਬਣਦੇ ਇਹੋ ਜਿਹੇ ਜਨਰਲ ਜਰਨੈਲ ਮਹਾਰਾਜੇ। ਕਿਉਂਕਿ ਸਾਧ ਸੰਗਤ ਇੱਕ ਤਾਂ ਉਹ ਸਮਾਂ ਹੀ ਉਹੋ ਜਿਹਾ ਸੀ, ਜਿਹੜਾ ਖਾਣਾ ਪੀਣਾ ਸੀ ਆਪਣਾ ਪੂਰਾ ਪੰਜਾਬੀ ਸੀ, ਰਹਿਣਾ ਬਹਿਣਾ ਆਪਣਾ ਪੰਜਾਬੀ ਸੀ। ਜਿੰਨਾ ਖੁਰਾਕ ਸਾਡੇ ਵੀਰ ਬਜ਼ੁਰਗ ਖਾਂਦੇ ਸੀ, ਓਨਾ ਹੀ ਖੁਰਾਕ ਸਾਡੀਆਂ ਮਾਈਆਂ ਖਾਂਦੀਆਂ ਸੀ, ਜਿਨ੍ਹਾਂ ਨੇ ਅੱਠ ਅੱਠਾਂ ਦਸਾਂ ਦਸਾਂ ਜਵਾਕਾਂ ਨੂੰ ਦੁੱਧ ਚੁੰਘਾਇਆ, ਉਹ ਸਾਡੀਆਂ ਮਾਈਆਂ ਸੀ। ਉਹਨਾਂ ਦੇ ਪੇਟੋਂ ਪੈਦਾ ਹੁੰਦੇ ਸੀ ਅਤੇ ਉਹਨਾਂ ਦਾ ਕਰੈਕਟਰ ਵੀ ਉਹਨਾਂ ਦਾ ਪੂਰਾ ਸੋਲਾਂ ਆਨੇ ਕਰੈਕਟਰ ਸੀ ਉਹਨਾਂ ਮਾਈਆਂ ਉੱਤੇ ਸਾਡੇ ਵੀਰਾਂ ਦਾ। ਚਲੋ ਜੇ ਆਪਾਂ ਇੱਕ ਗੱਲ ਕਰੀਏ ਵੀ ਜਿਹੜਾ ਕਰੈਕਟਰ ਆ ਉਹ ਤੇਰਾ ਸਿਰੇ ਤੋਂ ਲੈ ਕੇ ਜੰਮਦੇ ਮਰਦੇ ਦਮ ਤੱਕ ਤੇਰੇ ਨਾਲ ਜਾਣਾ ਸਾਧ ਸੰਗਤ। ਤਾਂ ਉਹ ਜਿਹੜੇ ਉਹੋ ਜਿਹੇ ਸੂਰਮੇ ਮਾਤਾਵਾਂ ਜੰਮਦੀਆਂ ਸੀ, ਘਰੇ ਬੱਚੇ ਪੈਦਾ ਹੁੰਦੇ ਸੀ, ਦਾਈਆਂ ਹੁੰਦੀਆਂ ਸੀ, ਉਹ ਪੈਦਾ ਕਰ ਦਿੰਦੀਆਂ ਸੀ। ਜਦੋਂ ਪ੍ਰੈਗਨੈਂਟ ਹੋ ਜਾਂਦੀ ਸੀ ਨਾ ਉਸ ਟਾਈਮ ਦੀ ਜਨਾਨੀ, ਉਹਨਾਂ ਨੂੰ ਘਿਓ, ਖੁਰਾਕ, ਦੁੱਧ, ਦਹੀਂ ਦਿੱਤਾ ਜਾਂਦਾ ਸੀ, ਕਿਉਂਕਿ ਇਹ ਬੱਚੇ ਨੂੰ ਲੱਗੂਗਾ, ਫਿਰ ਉਹ ਇਹੋ ਜਿਹਾ ਤੰਦਰੁਸਤ ਬੱਚਾ ਪੈਦਾ ਹੋਣਾ।
ਸਾਧ ਸੰਗਤ, ਉਦੋਂ ਫਿਰ ਮਾਤਾ ਦੁੱਧ ਚੁੰਘਾਉਂਦੀ ਹੁੰਦੀ ਸੀ, ਸਾਲ ਸਾਲ ਦੇ ਬੱਚੇ ਨੂੰ ਚੁੰਘਾਈ ਜਾਂਦੀ ਹੁੰਦੀ ਸੀ। ਅਸੀਂ ਆਮ ਦੇਖੀਆਂ, ਰੋਟੀ ਲਾਹੁੰਦੀਆਂ ਮਾਈਆਂ, ਕੰਮ ਕਰਦੀਆਂ ਨੇ, ਦੁੱਧ ਚੁੰਘਾਉਣ ਬਹਿ ਜਾਣਾ ਦਵਾ ਦਵ, ਅਤੇ ਫਿਰ ਉਹ ਇਹੋ ਜਿਹੇ ਸੂਰਮੇ ਉਹਨਾਂ ਦੇ ਪੇਟੋਂ ਪੈਦਾ ਹੋਏ ਆ। ਹੁਣ ਜੇ ਅੱਜ ਦਾ ਜ਼ਮਾਨਾ ਆਪਾਂ ਇਹਦੇ ਵਿੱਚ ਲਾਈਏ ਸਾਧ ਸੰਗਤ, ਲਾ ਲਓ ਹਿਸਾਬ ਵੀ ਜਦੋਂ ਬੰਦਾ ਬਾਰਾਂ ਤੇਰ੍ਹਾਂ ਸਾਲ ਦਾ, ਉਹਦੇ ਵਿੱਚ ਜਿਹੜੀ ਕਾਮ ਵਾਸ਼ਨਾ ਜਾਗਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜਿਹੜੀ ਇਹ ਕਾਮ ਵਾਸ਼ਨਾ ਸਕੂਲਾਂ, ਕਾਲਜਾਂ, ਪਿੰਡਾਂ 'ਚ ਕਿਉਂ ਪਈ ਹੈ ਇਹ? ਕਿਉਂਕਿ ਆਪਣੇ ਜਿਹੜੇ ਖਾਣੇ ਆ ਬਹੁਤ ਉਲਟ ਹੋ ਗਏ। ਹੁਣ ਆਪਾਂ ਪ੍ਰਾਈਵੇਟ ਖਾਣੇ ਖਾਂਦੇ ਹਾਂ, ਬਾਜ਼ਾਰਾਂ 'ਚੋਂ ਜਾ ਕੇ ਬਰਗਰ ਖਾ ਲਏ, ਬਰੈਡ ਖਾ ਲਏ ਅਤੇ ਆਪਣੇ ਆਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਖਾ ਲਈਆਂ, ਬਰਗਰ ਖਾਧੇ, ਬਰੈਡ ਖਾਧੇ, ਸਮੋਸੇ ਖਾਧੇ, ਹਾਂ ਇਹੋ ਜਿਹੀਆਂ ਚੀਜ਼ਾਂ, ਪਕੌੜੇ ਖਾ ਲਏ, ਇਹ ਸਾਰੀਆਂ ਤਲੀਆਂ ਹੋਈਆਂ ਚੀਜ਼ਾਂ ਸਰੀਰ ਵਾਸਤੇ ਹਾਨੀਕਾਰਕ ਹੈ। ਜੇ ਅੱਗੇ ਪਕੌੜੇ ਬਣਾਉਂਦੀਆਂ ਵੀ ਸੀ ਤਾਂ ਬੁੜੀਆਂ ਘਰੇ ਬਣਾ ਲੈਂਦੀਆਂ ਸੀ। ਦੇਖੋ ਤੁਸੀਂ, ਬੇਸਣ ਦੇ ਅਤੇ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਬਣਾਉਂਦੀਆਂ ਹੁੰਦੀਆਂ ਸੀ ਸਾਡੀਆਂ ਮਾਈਆਂ। ਨਾਲੇ ਉਹਨਾਂ ਨੇ ਮਸਾਲੇ ਬਣਾ ਲੈਣੇ, ਨਾਲੇ ਉਹਨਾਂ ਨੇ ਪਕੌੜੇ ਬਣਾ ਲੈਣੇ, ਜਵਾਕਾਂ ਨੂੰ ਖੁਸ਼ ਕਰ ਦੇਣਾ। ਜੇ ਬੱਚਾ ਲੱਸੀ, ਦਹੀਂ, ਦੁੱਧ, ਘਿਓ ਖਾਊਗਾ ਸਾਧ ਸੰਗਤ, ਫੇਰ ਹੀ ਉਹਦੇ ਵਿੱਚ ਐਲਰਜੀ ਪੈਦਾ ਹੋਣੀ ਹੈ, ਉਹਦੇ ਵਿੱਚ ਅਕਲ, ਦਿਮਾਗ। ਹੁਣ ਜਿਹੜਾ ਬੱਚਾ ਵਾ, ਤੂੰ ਲਾ ਲਓ ਹਿਸਾਬ ਵੀ ਬਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ ਮਚੋਰ ਹੁੰਦਾ ਬੱਚਾ। ਉਹਨੇ ਉੱਥੋਂ ਤੱਕ ਉਹਨੇ ਵਧਣਾ ਫੁੱਲਣਾ, ਕੱਦ ਕਰਨਾ। ਉਹਨੂੰ ਇੱਕ ਫੁੱਟ ਦਾ ਬੱਚਾ ਪੈਦਾ ਹੁੰਦਾ, ਉਹਨੇ ਸੱਤ ਫੁੱਟ ਤਾਈਂ ਜਾਣਾ। ਉਹਨੂੰ ਕਿੰਨੀ ਐਲਰਜੀ ਚਾਹੀਦੀ ਹੈ, ਕਿੰਨੀ ਉਹਨੂੰ ਖੁਰਾਕ ਚਾਹੀਦੀ ਹੈ, ਕਿੰਨਾ ਉਹਨੂੰ ਸੰਭਾਲਣਾ ਚਾਹੀਦਾ। ਜੇ ਉਹ ਬਾਰਾਂ ਸਾਲ ਦਾ ਹੀ ਕਾਮ ਵਾਸ਼ਨਾ ਦੇ ਵਿੱਚ ਆ ਗਿਆ ਤਾਂ ਜਿਹੜਾ ਉਹ ਸਰੀਰ ਆ ਉਹ ਦਾਗੀ ਹੋ ਗਿਆ, ਧੋਤਾ ਗਿਆ ਸਰੀਰ ਵਿੱਚੋਂ। ਜਿਹੜੀਆਂ ਅੱਗੇ ਕਹਿੰਦੇ ਸੀ ਨਾ ਜਿਹੜੇ ਬੱਚੇ ਅੱਗੇ ਬਾਈ ਬਾਈ ਚੌਵੀ, ਕਿਉਂਕਿ ਬਜ਼ੁਰਗਾਂ ਨੂੰ ਇਹਨਾਂ ਗੱਲਾਂ ਬਾਰੇ ਗਿਆਨ ਨਹੀਂ ਸੀ ਹੈ। ਬੁੜਿਆਂ ਦੇ ਕੱਦ ਤਾਂ ਹੀ ਸੱਤ ਸੱਤ ਫੁੱਟ ਸੀਗੇ, ਤਾਂ ਹੀ ਉਹ ਨਰੋਏ ਸੀ। ਕਿਸੇ ਦਾ ਗੋਡਾ, ਕਿਸੇ ਦੀ ਨਿਗਾਹ, ਕਿਸੇ ਦਾ ਕੁਛ, ਕਿਸੇ ਦੇ ਕੰਨ ਬੋਲੇ ਨਹੀਂ ਹੁੰਦੇ ਸੀ ਛੇਤੀ। ਹੁਣ ਅੱਜ ਦਾ ਹਿਸਾਬ ਲਾ ਲਓ, ਮੈਨੂੰ ਪਤਾ ਚਾਲੀ ਚਾਲੀ ਸਾਲ ਦੇ, ਪੰਜਾਹ ਪੰਜਾਹ ਸਾਲ ਦੇ ਲੈਂਜ ਪਵਾਈ ਫਿਰਦੇ ਆ। ਉਦੋਂ ਸੱਤਰ ਅੱਸੀ ਸਾਲ ਦੇ ਬੁੜੇ ਦੀ ਨਿਗਾਹ ਘਟਦੀ ਹੁੰਦੀ ਸੀ ਇਕੱਲੀ ਬਸ, ਜਦੋਂ ਉਮਰ ਵੱਧ ਜਾਂਦੀ ਸੀ। ਅਤੇ ਹੁਣ ਲੈਂਜ ਪਵਾ ਲਏ। ਹੁਣ ਕੰਨਾਂ ਦੇ ਵਿੱਚ ਲਾ ਲਓ ਹਿਸਾਬ ਵੀ ਜੇ ਕੰਨਾਂ ਤੋਂ ਸੁਣਨ ਵਾਲੇ ਮਸ਼ੀਨ ਲਾ ਲੈਂਦੇ ਆ। ਦਾੜ੍ਹੀ ਚਿੱਟੀ ਹੁੰਦੀ ਜਾਂਦੀ ਹੈ ਤਾਂ ਉਹਨੂੰ ਕਲਫ ਲਾ ਲੈਂਦੇ ਆ। ਹੈਂ ਅਤੇ ਇਹੋ ਜਿਹੀਆਂ ਗੱਲਾਂ ਸਾਧ ਸੰਗਤ ਨਹੀਂ। ਜੇ ਹੁਣ ਆਪਾਂ ਦੰਦ ਆ, ਹੁਣ ਦੰਦਾਂ ਦੇ ਨਾਲ ਆਪਾਂ ਕਿੰਨੇ ਗੰਨੇ ਚੂਪੇ, ਕਿੰਨੀਆਂ ਛੱਲੀਆਂ, ਕਿੰਨੇ ਮੀਟ ਸ਼ਰਾਬਾਂ ਪੀਤੀਆਂ। ਅੱਜ ਆਪਾਂ ਜੇ ਉਹ ਨਿਕਲ ਜਾਂਦੇ ਤਾਂ ਨਵੇਂ ਲਵਾ ਲੈਂਦੇ ਹਾਂ। ਉਦੋਂ ਕਿਉਂ ਨਹੀਂ ਸੀ ਨਿਕਲਦੇ? ਸਰੀਰ ਦੇ ਵਿੱਚ ਪਾਵਰ ਸੀ, ਤਾਕਤ ਸੀ, ਐਲਰਜੀ ਸੀ। ਕਿਵੇਂ ਘੋਲ ਘੁਲਦੇ ਹੁੰਦੇ ਸੀ, ਘੋਲਾਂ ਦੇ ਘੋਲ ਹੁੰਦੇ ਹੁੰਦੇ ਸੀ ਪਿੰਡਾਂ ਦੇ ਵਿੱਚ।
ਆਪਣੇ ਚੱਲਣੇ ਆਹ ਦੂਜੇ ਲੌਸਮੈਂਟਾਂ ਹੋਣੀਆਂ ਵੀ ਅੱਜ ਘੋਲ ਹੋਣਗੇ ਫਲਾਨੇ ਥਾਂ, ਹੁਣ ਕਿਉਂ ਨਹੀਂ ਹੁੰਦੇ? ਹੁਣ ਵਿਰਲੇ ਵਿਰਲੇ ਥਾਈਂ ਆ ਸਾਧ ਸੰਗਤ, ਕੋਈ ਹੁਣ ਸੌਆਂ ਦੇ ਵਿੱਚੋਂ ਦੋ ਮੁੰਡੇ ਨਿਕਲਦੇ ਆ, ਬਾਕੀ ਸਾਰੇ ਵੇਖੋ ਆਪਾਂ ਇੱਥੇ ਆਪਣੇ ਬੱਚੇ ਤੁਰੇ ਫਿਰਦੇ ਆ, ਕੁੜੀਆਂ ਕਾਲਜਾਂ ਦੇ ਮਗਰ ਭੱਜੇ ਫਿਰਦੇ। ਇਸ ਤਰ੍ਹਾਂ ਦੀਆਂ ਅੱਗੇ ਗੱਲਾਂ ਸੀਗੀਆਂ ਯਾਰ? ਆਪਾਂ ਵੀ ਸਕੂਲਾਂ ਦੇ ਵਿੱਚ ਪੜ੍ਹੇ ਆ ਯਾਰ, ਆਪਾਂ ਦੇਖਿਆ ਕੋਈ ਮੁੰਡੇ ਵੀ ਸਕੂਲਾਂ ਦੇ ਵਿੱਚ ਕੁੜੀਆਂ ਦੇ ਮੂਹਰੇ ਖੜ੍ਹੇ ਆ? ਪੜ੍ਹੇ ਆ ਆਪਾਂ। ਜਿਹੜੀ ਮੇਰੀ ਉਮਰ ਦੇ ਬੰਦੇ ਆ ਉਹਨਾਂ ਨੂੰ ਤੁਸੀਂ ਨਿਗਾਹ ਮਾਰ ਕੇ ਦੇਖੋ ਯਾਰ, ਆਪਾਂ ਕਿੰਨੇ ਕੁ ਸਕੂਲਾਂ ਮੂਹਰੇ ਖੜ੍ਹਦੇ ਹੁੰਦੇ ਸੀ। ਛੁੱਟੀ ਆਉਣੀ, ਖੇਤ ਜਾ ਵੜਨਾ, ਖੇਤ ਪੱਠੇ ਲਿਆਉਣੇ, ਘਰਦਿਆਂ ਨਾਲ ਕਤਰਾਉਣੇ ਪਾਉਣੇ, ਉਹ ਸਮਾਂ ਹੀ ਹੈ ਨਹੀਂ ਸੀ। ਹੁਣ ਅੱਜ ਸਾਰੇ ਬੱਚੇ ਵਿਹਲੇ ਆ, ਸਕੂਲੋਂ ਕਾਲਜੋਂ ਆਉਣਾ, ਪਹਿਲੀ ਗੱਲ ਤਾਂ ਉੱਥੇ ਵੀ ਇਹੀ ਕੁਛ, ਘਰੇ ਆ ਕੇ ਇੱਥੇ ਵੀ ਇਹੀ ਕੁਛ, ਫਿਰ ਇਹਨਾਂ ਦਾ ਖਾਣਾ ਪੀਣਾ ਉਹੋ ਜਿਹਾ ਵਾ ਅਤੇ ਹਰੀ ਸੋ ਨਲੂਏ ਕਿਵੇਂ ਜੰਮਣਗੇ? ਜਿਹੜੀਆਂ ਆਪਣੀਆਂ ਮਾਤਾਵਾਂ ਭੈਣਾਂ, ਹੁਣ ਆਪਣੀਆਂ ਆਪਾਂ ਧੀਆਂ ਭੈਣਾਂ ਵਾਲੇ ਆ, ਅੱਜ ਯਾਰ ਬਾਰਾਂ ਸਾਲ ਦੀ ਕੁੜੀ ਤੋਂ ਲਾ ਲਓ ਹਿਸਾਬ ਵੀ ਕਿੱਥੇ ਗੱਲਾਂ ਗਈਆਂ। ਇਹ ਇਹਦਾ ਕੁੱਖ ਸੁਲੱਖਣੀ ਕਹਿੰਦੇ ਹੁੰਦੇ ਨਾ, ਜਿਹੜੀ ਇਹ ਕੁੱਖ ਆ, ਇਹ ਨਰੋਲ ਹੋਣੀ ਚਾਹੀਦੀ ਹੈ, ਨਰੋਈ ਹੋਣੀ ਚਾਹੀਦੀ ਹੈ। ਫਿਰ ਇਹਦੇ ਵਿੱਚੋਂ ਜਿਹੜਾ ਬੱਚਾ ਪੈਦਾ ਹੋਊਗਾ ਉਹ ਜਨਰਲ ਬਣੂਗਾ, ਉਹ ਬਣੂ ਨੌ ਪਰ ਨੌ। ਅਤੇ ਅੱਜ ਕੱਲ੍ਹ ਦੇ ਜਵਾਕਾਂ ਦੇ ਤਾਂ ਤੁਸੀਂ ਕੱਦ ਹੀ ਲਾ ਲਓ ਹਿਸਾਬ ਵੀ ਚਾਰ ਪੰਜ ਫੁੱਟ ਤੋਂ ਕੱਦ ਨਹੀਂ ਵੱਧਦਾ, ਸਾਢੇ ਪੰਜ ਅੰਤ ਹੈਂ। ਕੋਈ ਬੱਚਾ ਸੌ ਚੋਂ ਇੱਕ ਜਿਹਦਾ ਮਾਂ ਪਿਓ ਲੰਬਾਈ 'ਚ ਉਹ ਭਲਾ ਹੋਵੇ, ਨਹੀਂ ਦੂਜੇ ਸਭ ਇਹ ਇਸੇ ਕਰਕੇ ਆ ਸਾਧ ਸੰਗਤ। ਹੁਣ ਕੌਡੀ ਦੇ ਪਲੇਅਰ ਆ, ਅੱਗੇ ਹਰੇਕ ਪਿੰਡ ਦੇ ਵਿੱਚ ਦੋ ਦੋ ਟੀਮਾਂ ਹੁੰਦੀਆਂ ਸੀ, ਹੁਣ ਕਿਉਂ ਨਹੀਂ ਹੈ? ਹੁਣ ਤਾਂ ਪਹਿਲੀ ਗੱਲ ਤਾਂ ਇੰਟਰਨੈਸ਼ਨਲ ਖਿਡਾਰੀ ਨਹੀਂ ਬਣਦਾ, ਉਹਦੇ ਵਾਸਤੇ ਕਿੰਨੀ ਐਨਰਜੀ ਚਾਹੀਦੀ ਹੈ। ਇਸ ਕਰਕੇ ਇਹਨੂੰ ਜਿਹੜਾ ਕਾਮ ਆ ਨਾ, ਇਹਨੂੰ ਸੋਧਣਾ ਚਾਹੀਦਾ। ਇਹਦੇ ਵਿੱਚ ਹੀ ਆ ਕੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਉਂਦਾ ਵਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜ ਕਾ ਹਾਂ ਕੱਕਿਆਂ ਨੂੰ, ਇਹਨਾਂ ਨੂੰ ਪੰਜਾਂ ਮਤਲਬ ਪੰਜਾਂ ਨੂੰ ਤਿਆਗਣਾ। ਹਾਂ, ਫੇਰ ਜਾ ਕੇ ਨੌ ਦਰਵਾਜ਼ੇ ਪ੍ਰਗਟ ਕੇ ਦਸਵਾਂ ਗੁਪਤ ਰਖਾਇਆ। ਜਿਹੜੇ ਆਪਾਂ ਨੌ ਦਰਵਾਜ਼ੇ ਬੰਦ ਕਰਨੇ ਆ, ਫੇਰ ਦਸਵਾਂ ਖੁੱਲ੍ਹਦਾ। ਮਹਾਰਾਜ ਕਹਿੰਦੇ ਤੂੰ ਆਪਦੀ ਇੱਕ ਜੀਭ ਹੀ ਬੰਦ ਕਰ ਲੈ ਯਾਰ, ਜੀਭ ਬੰਦ ਕੇ ਇਹਦੇ ਨਾਲ ਸਵਾਦ ਦੇਖਦੇ ਆ ਵੀ ਕਿੰਨਾ ਕੁਛ ਆਪਾਂ ਖਾਂਦੇ ਹਾਂ। ਅਤੇ ਜੇ ਇਹੀ ਨਾ ਹੋਇਆ ਤਾਂ ਆਪਣੇ ਇਹਦੇ ਨਾਲ ਕਾਮ ਵੀ ਨਹੀਂ ਵਧਣਾ, ਕ੍ਰੋਧ ਵੀ ਨਹੀਂ ਵਧਣਾ, ਜੇ ਖਾਣਾ ਆਪਦਾ ਸਹੀ ਰੱਖਾਂਗੇ। ਪਹਿਲੀ ਗੱਲ ਤਾਂ ਜੇ ਆਪਣਾ ਖਾਣਾ ਸਹੀ ਆ ਸਾਧ ਸੰਗਤ, ਨਾ ਕ੍ਰੋਧ ਆਵੇ ਨਾ ਲੋਭ ਆਵੇ, ਇਹ ਸਾਰੀਆਂ ਚੀਜ਼ਾਂ ਤੋਂ ਬਚਿਆ। ਮਹਾਰਾਜ ਨੇ ਪਹਿਲਾਂ ਇਹਨਾਂ ਗੱਲਾਂ ਨੂੰ ਆਪਦੇ ਆਪ ਸੋਧਿਆ, ਦੱਸਿਆ, ਫਿਰ ਬਾਣੀ ਦੇ ਵਿੱਚ ਦੱਸਿਆ। ਜਿਹੜੀ ਰੋਟ ਇਹ ਨੌ ਦਰਵਾਜ਼ੇ ਬੰਦ ਕੀਏ, ਫਿਰ ਜੇ ਆਪਾਂ ਜੀਭ ਨੂੰ ਬੰਦ ਕਰ ਲਾਂਗੇ, ਫਿਰ ਸੱਚੇ ਪ੍ਰਸ਼ਾਦ ਕਿਹਦਾ ਖਾਵਾਂਗੇ? ਸ਼ਬਦ ਦਾ। ਇਸ ਕਰਕੇ ਸਾਧ ਸੰਗਤ ਬਾਣੀ ਦੇ ਨਾਲ ਜੁੜੋ, ਬਾਣੀ ਨਾਲ ਜੁੜ ਕੇ ਸਰੀਰ ਨੂੰ ਸੋਧੋ। ਚੌਵੀ ਸਾਲ ਤਾਈਂ ਸਰੀਰ ਦੇ ਵਿੱਚ ਫੁੱਲ ਐਨਰਜੀ ਚਾਹੀਦੀ, ਵਧਣ ਫੁੱਲਣ ਦੀ ਸ਼ਕਤੀ, ਸੋਚਣ ਦੀ, ਫੇਰ ਹੀ ਇੰਜੀਨੀਅਰ ਬਣੂਗਾ, ਫੇਰ ਹੀ ਉਹ ਡਾਕਟਰ ਬਣੂਗਾ, ਫੇਰ ਹੀ ਉਹ ਕਿੱਥੋਂ ਤਾਈਂ ਇਹ ਜਾਊਗਾ, ਜੇ ਬੱਚਾ ਮਤਲਬ ਸਰੀਰ ਨੂੰ ਆਪਦੇ ਨੂੰ ਸਾਂਭਿਆ ਹੋਊ।
ਇਸ ਕਰਕੇ ਤਾਂ ਸਾਧ ਸੰਗਤ ਜਿਹੜੀਆਂ ਅੱਗੇ ਮਾਤਾਵਾਂ ਹੁੰਦੀਆਂ ਸੀ, ਛੇ ਛੇ ਫੁੱਟ ਦੇ ਕੱਦ ਹੁੰਦੇ ਸੀ ਸਾਡੀਆਂ ਮਾਤਾਵਾਂ ਦੇ, ਅਤੇ ਸੱਤਰ ਸੱਤਰ ਕਿੱਲੋ ਉਹਨਾਂ ਦਾ ਵਜ਼ਨ ਹੁੰਦਾ ਸੀਗਾ। ਅਤੇ ਅੱਜ ਤਾਂ ਤੁਸੀਂ ਲਾ ਲਓ ਸਾਹਿਬ ਵੀ ਤੀਹ ਪੈਂਤੀ ਕਿੱਲੋ, ਪੈਂਤੀ ਚਾਲੀ, ਪੈਂਤੀ ਤੀਹ ਪੈਂਤੀ, ਬਸ ਇੱਥੇ ਵਜ਼ਨ ਹੈ। ਅਤੇ ਕੀ ਆਪਾਂ ਹਰੀ ਸੌ ਵਰਗੇ ਜੰਮ ਲਾਂਗੇ ਯਾਰ? ਇਹਨਾਂ ਗੱਲਾਂ ਨੂੰ ਆਪਾਂ ਸਾਰੇ ਪੰਜਾਬ ਵਾਲੇ ਲੋਕੋ ਸੋਚੋ। ਅੱਗੇ ਜਿਹੜੀ ਦੁਨੀਆ ਹੁੰਦੀ ਸੀ ਉਹ ਦੁਨੀਆ ਅਡੋਲ ਸੀ, ਖਾਣੇ ਬਾਜਰੇ ਅਤੇ ਮੱਕੀ ਕਣਕ ਵਧੀਆ ਹੋਣੀ, ਜਿਹਦੇ 'ਚ ਰੇਹ ਨਹੀਂ ਸੀ ਪੈਂਦਾ ਹੁੰਦਾ, ਖਾਦ ਸਪਰੇਆਂ ਨਹੀਂ ਸੀ ਹੁੰਦੀਆਂ। ਉਹ ਬਜ਼ੁਰਗਾਂ ਨੇ ਖਾਣੀਆਂ ਘਰੇ ਬਾਜਰੇ ਦੀਆਂ ਰੋਟੀਆਂ, ਅਸੀਂ ਵੀ ਖਾਧੀਆਂ, ਦੇਖੀਆਂ ਬਾਜਰੇ ਦੀਆਂ ਰੋਟੀਆਂ ਖਾ ਕੇ। ਸਾਧ ਸੰਗਤ ਕਿੰਨੀ ਉਹਨਾਂ ਦੇ ਵਿੱਚ ਐਲਰਜੀ ਹੁੰਦੀ ਸੀ। ਦਹੀਂ ਅਤੇ ਲੱਸੀ ਜਿਹੜਾ ਅੱਜ ਆ ਉਹ ਨਹੀਂ ਹੈ ਜਿਹੜਾ ਪਹਿਲਾਂ ਹੁੰਦਾ ਸੀ। ਪਹਿਲੇ ਪੱਠੇ ਬੀਜਣੇ ਬਜ਼ੁਰਗਾਂ ਨੇ, ਉਹਨਾਂ ਵਿੱਚ ਚਾਰਾ, ਜੌਵੀਂ, ਮੇਥੇ, ਅਲਸੀ, ਹਾਲੋਂ, ਇਹੋ ਜਿਹੀਆਂ ਚੀਜ਼ਾਂ ਪਾ ਕੇ ਫੇਰ ਜਾ ਕੇ ਪਸ਼ੂਆਂ ਨੂੰ ਦੋ ਦੋ ਭਰੀਆਂ ਤਿੰਨ ਤਿੰਨ ਲਿਆਉਂਦੇ, ਸਾਰੇ ਪੱਠਿਆਂ 'ਚ ਰਲਾ ਕੇ ਪਾਉਂਦੇ ਸੀ, ਫੇਰ ਉਹਦੀ ਦਹੀਂ ਅਤੇ ਲੱਸੀ ਹੁੰਦੀ ਸੀ। ਸਾਧ ਸੰਗਤ ਤੁਸੀਂ ਇੱਕ ਹੋਰ ਵੀ ਦੇਖ ਲਿਓ ਜਮਾ ਕੇ, ਜਿਹੜੇ ਅੱਜ ਜੇ ਗਰੀਬ ਘਰ ਦਾ ਲੜਕਾ ਸੁੱਕੀਆਂ ਰੋਟੀਆਂ ਖਾਂਦਾ, ਉਹਨੂੰ ਦੇਖ ਲਓ, ਪਰ ਉਹਦਾ ਸਰੀਰ ਬੰਨ੍ਹਿਆ ਹੋਣਾ ਚਾਹੀਦਾ, ਉਹਦਾ ਕਾਮ ਕ੍ਰੋਧ ਲੋਭ ਪੰਜ ਕੱਕ ਤੇ ਨਾ ਉਹਦੇ 'ਚ ਹੋਣ, ਅਤੇ ਉਹਨੂੰ ਸਾਂਭ ਕੇ ਰੱਖਿਆ ਹੋਵੇ, ਨੱਕੇ ਨੂੰ ਬੰਦ ਕਰਿਆ ਹੋਵੇ। ਅਤੇ ਫੇਰ ਦੇਖਿਓ ਤੁਸੀਂ ਉਹ ਕਰਕੇ, ਜਿਵੇਂ ਆਪਾਂ ਲਾ ਲਓ ਹਿਸਾਬ ਇੱਕ ਚੀਜ਼ ਆ, ਹੁਣ ਆਪਾਂ ਇੱਕ ਕਨਾਲ ਥਾਂ ਲੈ ਲਓ, ਚਲੋ ਆਪਾਂ ਖੇਤੀ ਵਾਲੇ ਹਾਂ, ਵਿੱਘਾ ਲੈ ਲਓ, ਵਿੱਘੇ ਦੇ ਵਿੱਚ ਆਪਾਂ ਇਉਂ ਕਰੋ, ਨਹਿਰ ਕੱਸੀ ਦਾ ਪਾਣੀ ਛੱਡ ਦਿਓ, ਮੋਟਰਾਂ ਛੱਡ ਦਿਓ, ਅਤੇ ਉਹਦੇ ਦੂਜੇ ਪਾਸੇ ਉਹਦਾ ਨੱਕਾ ਖੋਲ੍ਹ ਦਿਓ, ਅਤੇ ਜਿੰਨਾ ਮਰਜ਼ੀ ਪਾਣੀ ਪਾਈ ਜਾਇਓ, ਉਹ ਨੱਕਾ ਉੱਧਰ ਦੀ ਉੱਧਰ ਹੀ ਨਿਕਲੀ ਜਾਊਗਾ। ਅਤੇ ਪਾਣੀ ਜਦੋਂ ਉਹਨੂੰ ਨੱਕੇ ਨੂੰ ਬੰਦ ਕਰ ਦਿਓਗੇ, ਫਿਰ ਤੁਹਾਡੀ ਇੱਕ ਪਾਵਰ ਦੀ ਮੋਟਰ ਨੇ ਭਰ ਦੇਣਾ ਉਹਨੂੰ। ਇਸੇ ਤਰ੍ਹਾਂ ਹੀ ਸਰੀਰ ਆ, ਜੇ ਆਪਾਂ ਨੱਕੇ ਨੂੰ ਬੰਦ ਕਰਕੇ ਰੱਖਾਂਗੇ ਅਤੇ ਉਹਦੇ ਵਿੱਚੋਂ ਸਰੀਰ ਦੇ ਵਿੱਚ ਜਿਹੜਾ ਕਾਮ ਜਾਂ ਹੋਰ ਆ ਵਧਣ ਫੁੱਲਣ ਦੀਆਂ ਸ਼ਕਤੀਆਂ ਉਹ ਤੇਰੇ ਵਿੱਚ ਰਹਿਣਗੀਆਂ। ਜਦੋਂ ਉਹ ਰਹੀਆਂ ਫਿਰ ਤੈਨੂੰ ਦੇਸ਼ ਬਾਰੇ ਵੀ, ਆਪਦੀ ਕੌਮ ਬਾਰੇ ਵੀ, ਆਪਦੇ ਘਰ ਬਾਰੇ ਵੀ, ਆਪਦੇ ਪੰਜਾਬ ਬਾਰੇ ਵੀ ਸੋਚਣ ਸ਼ਕਤੀ ਵਧੂਗੀ। ਹੁਣ ਆਪਣੀ ਸੋਚਣ ਆਪਾਂ ਤਾਂ ਕਹਿੰਦੇ ਪੰਜਾਬ ਜਾਵੇ ਢੱਠੇ ਖੂਹ 'ਚ ਅਤੇ ਮੈਂ ਮੈਂ ਹੀ ਹੋਵਾਂ ਬਸ। ਹੁਣ ਸ਼ਾਮ ਨੂੰ ਬਾਜ਼ਾਰ ਦੇ ਵਿੱਚ ਧੱਕਾ ਪੈਂਦਾ ਸਾਡੇ, ਆਹ ਲਾ ਲਿਓ ਇੱਥੇ ਅੱਡੇ ਦੇ ਉੱਤੇ, ਅਤੇ ਬਰਗਰ ਖਾਂਦੇ ਆ, ਬਰੈਡ ਖਾਂਦੇ ਆ, ਸਮੋਸੇ ਖਾਂਦੇ ਆ, ਇਹੋ ਜਿਹੀਆਂ ਚੀਜ਼ਾਂ ਯਾਰ ਇਹ ਖਾ ਕੇ ਕਦੋਂ ਬੱਚਾ ਫਿਰ ਉਹ ਜਾ ਕੇ ਇੰਜੀਨੀਅਰ ਬਣੂ, ਕਦੋਂ ਉਹ ਜਾ ਕੇ ਵੱਡਾ ਤਕੜਾ ਫੌਜ ਦੇ ਵਿੱਚ ਭਰਤੀ ਹੋ ਕੇ ਆਪਣੇ ਬਾਰਡਰ ਨੂੰ ਰੋਕੂ। ਇਹ ਸਾਧ ਸੰਗਤ ਸੋਚਣ ਦੀਆਂ ਸ਼ਕਤੀਆਂ ਬੰਦੇ ਨੂੰ ਹੋਣੀਆਂ ਚਾਹੀਦੀਆਂ। ਐਲਰਜੀ ਨੂੰ ਆਪਦੀ ਨੂੰ ਆਪਦੀ ਨੂੰ ਕਾਇਮ ਰੱਖੋ, ਆਪਦੇ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾਓ। ਅੱਗੇ ਬਜ਼ੁਰਗਾਂ ਨੇ ਘਰੇ ਬੈਠ ਕੇ ਆਪਦੇ ਬੱਚਿਆਂ ਨੂੰ ਸਮਝਾਉਣਾ, ਪੁੱਤ ਲਾਂਭਾ ਨਹੀਂ ਲੈ ਕੇ ਆਉਣਾ, ਜੇ ਲਾਂਭਾ ਆਉਣਾ ਵੀ ਪਹਿਲਾਂ ਆਪਦੇ ਬੱਚੇ ਨੂੰ ਕੁੱਟਣਾ।
ਹੁਣ ਤਾਂ ਜੇ ਕੋਈ ਲਾਂਭਾ ਲੈ ਕੇ ਆਉਂਦਾ, ਕਹਿੰਦੇ ਅਸੀਂ ਤਾਂ ਘਰੇ ਆਪਦਾ ਬੱਚਾ ਘੂਰੇ ਨੂੰ, ਤੂੰ ਕੌਣ ਆ ਸਾਡੇ ਬੱਚੇ ਨੂੰ ਘੂਰਨ ਵਾਲਾ? ਇਹ ਤਾਂ ਇਹੋ ਜਿਹੇ ਕੁਛ ਹੋ ਰਹੇ ਆ। ਸਾਧ ਸੰਗਤ, ਸੋਚੋ ਜਿੰਨਾ ਵੀ ਸੋਚਣਾ। ਜਿਹੜੀ ਪੰਜਾਬ ਦੀ ਗੌਰਮੈਂਟ ਆ, ਇਹ ਤਾਂ ਇਹੀ ਸੋਚਦੇ ਵੀ ਇਹਨਾਂ ਨੂੰ ਆਪਦੇ ਗੀਤ ਲਾ ਤੇ ਵੀ ਇੱਕ ਨੰਗੀਆਂ ਕੁੜੀਆਂ ਨੱਚਣ ਲਾ ਤੀਆਂ, ਉਹਦੇ ਵਿੱਚ ਬੱਚੇ ਆ ਜਿਹੜੇ ਉਹ ਨਾਲ ਨੱਚਦੇ ਆ। ਵੇਖੋ, ਆਪਣੇ ਆਪਣੇ ਹੁੰਦੇ ਹੋਏ ਆਪਣੇ ਛੋਟੇ ਬੱਚੇ ਉਹਨਾਂ ਕੁੜੀਆਂ ਨਾਲ ਨੱਚਦੇ ਆ ਡੀਜਿਆਂ 'ਤੇ, ਅਤੇ ਆਹ ਚੀਜ਼ਾਂ 'ਤੇ ਆਪਣੇ ਪੰਜਾਬ ਨੂੰ ਲਾ ਤਾ। ਅਤੇ ਕਦੋਂ ਹਰੀ ਸੋ ਨਲੂਆ ਜੰਮੂਗਾ ਜੰਮੂ? ਅਤੇ ਕੁੜੀਆਂ ਲਈ ਝਾਕੀ ਜਾਂਦੇ ਆ, ਕੁੜੀਆਂ ਨਾਲ ਨੱਚੀ ਜਾਂਦੇ ਆ। ਅੱਗੇ ਜੇ ਬਜ਼ੁਰਗ ਸਿਆਣੇ ਹੁੰਦੇ ਸੀ ਅਤੇ ਬੁੜੀਆਂ ਨੇ ਭੰਗੜਾ ਜਿਹੜਾ ਆਪਦਾ ਗਿੱਧਾ ਪਾਉਣਾ, ਉਹਦੇ ਵਿੱਚ ਕੋਈ ਬੰਦਾ ਨਹੀਂ ਸੀ ਵੜਦਾ ਹੁੰਦਾ। ਜੇ ਵੜਦੇ ਅਣਖੀ ਬੰਦੇ ਹੁੰਦੇ ਸੀ, ਉਹਨਾਂ ਕਹਿਣਾ ਨਾ ਓਏ ਹਟ ਇੱਧਰ ਪਿੱਛੇ, ਇਹ ਬੁੜੀਆਂ ਦਾ ਕਾਰਜ ਆ, ਇਹਨਾਂ ਨੂੰ ਕਰਨ ਦਿਓ, ਤੁਸੀਂ ਕੀ ਲੈਣਾ ਉੱਤੇ? ਅਤੇ ਬੰਦੇ ਪਾਸੇ ਬੈਠੇ ਵੀ ਕੀ ਹੱਸਦੀ ਸੀ ਕਿਸੇ ਦੀ, ਕਿਸੇ ਦੇ ਘਰੇ ਜਾ ਕੇ ਬੁੜੀਆਂ 'ਚ ਖੜ੍ਹ ਜੂਗਾ। ਅਤੇ ਹੁਣ ਨਾਲ ਹੀ ਬੁੜੀਆਂ ਹੱਥ ਪਾ ਪਾ ਨੱਚੀ ਜਾਂਦੇ ਆ, ਭੈਣਾਂ ਨਾਲ ਨੱਚੀ ਜਾਂਦੇ ਆ, ਭਰਜਾਈਆਂ ਨਾਲ, ਹੋਰ ਰਿਸ਼ਤੇਦਾਰੀਆਂ ਨਾਲ ਨੱਚੀ ਜਾਂਦੇ। ਯਾਰ ਇਹ ਅੱਗੇ ਬੰਦਾ ਹੱਥ ਨਹੀਂ ਸੀ ਲਾਉਣ ਦਿੰਦਾ ਹੁੰਦਾ, ਕਹਿਣਾ ਨਾ ਪਿੱਛੇ ਹਟੋ, ਤੂੰ ਕੌਣ ਆ? ਇਸ ਤਰ੍ਹਾਂ ਦੀਆਂ ਸਾਧ ਸੰਗਤ, ਇਸ ਗੱਲ ਨੂੰ ਪੰਜਾਬ ਆਪਣਾ ਬਹੁਤ ਪਿੱਛੇ ਜਾ ਰਿਹਾ। ਹੁਣ ਗੱਲਾਂ ਹੋ ਰਹੀਆਂ, ਕਹਿੰਦੇ ਅੰਮ੍ਰਿਤਪਾਲ ਨੂੰ ਵੀ ਇਹਨਾਂ ਨੇ ਕਿਹਾ ਸੀ ਵੀ ਤੂੰ ਰਾਜ ਕਰ ਆ ਕੇ ਬਾਦਲਾਂ ਵਾਲਾ, ਅਤੇ ਉਹ ਕਹਿੰਦਾ ਨਹੀਂ ਮੈਂ ਤਾਂ ਖਾਲਸਾ ਵਹੀਰ ਹੀ ਕੱਢਣੀ ਆ। ਉਹਨਾਂ ਫਿਰ ਇਹ ਗੌਰਮੈਂਟ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਜਿਹੜੇ ਆਪਣੇ ਪੰਜਾਬੀ ਆ ਇਹ ਨਹੀਂ, ਜੇ ਉਹਨੇ ਨਾ ਉਹ ਅਲਰਜੀ ਆਪਦੀ ਸਾਂਭੀ ਅਤੇ ਅੱਜ ਪੰਜਾਬ ਦੀਆਂ ਗੱਲਾਂ ਕਰਦਾ। ਆਪਾਂ ਨੂੰ ਪੰਜਾਬ ਦੀਆਂ ਗੱਲਾਂ ਨਹੀਂ ਕਰਨ ਦੇਣੀਆਂ, ਜਿੱਥੇ ਮਰਜ਼ੀ ਭੱਜ ਲਓ। ਹਾਂ, ਜਿਹੜਾ ਬੰਦਾ ਦੋ ਗਲੀਆਂ ਦੀਆਂ ਗੱਲਾਂ ਕਰਦਾ ਤੁਰਿਆ ਫਿਰਦਾ, ਚਾਰ ਕੁ ਨਾਅਰੇ ਮਾਰਤੇ ਫੇਰ ਚੁੱਪ, ਚਾਰ ਕੁ ਨਾਅਰੇ ਮਾਰ, ਗੌਰਮੈਂਟ ਉਹਦੇ ਨਾਲ ਖੁਸ਼ ਹੈ। ਇਸ ਕਰਕੇ ਸਾਧ ਸੰਗਤ, ਆਪਦੇ ਸਰੀਰ ਨੂੰ ਬਚਾ ਕੇ ਰੱਖੋ, ਆਪਦੇ ਬੱਚਿਆਂ ਦੇ ਉੱਤੇ ਨਿਗਾਹ ਰੱਖੋ, ਉਹਨਾਂ ਦੇ ਨਾਲ ਗੌਰ ਰੱਖੋ, ਉਹਨਾਂ ਦੇ ਵਿੱਚ ਬੈਠੋ ਖੜੋ, ਉਹਨਾਂ ਨੂੰ ਟਾਈਮ ਦੇਵੋ। ਇਹੋ ਜਿਹੀਆਂ ਗੱਲਾਂ ਰੋਜ਼ ਦੀ ਰੋਜ਼ ਇੱਕ ਪੀੜ ਲਾਇਆ ਕਰੋ ਆਪਦੇ ਬੱਚੇ ਦੇ ਉੱਤੇ ਵੀ ਪੁੱਤਰਾ ਇਹ ਸਰੀਰ ਨੂੰ ਸਾਂਭ ਕੇ ਰੱਖਣਾ, ਕਿਸੇ ਨਾਲ ਗਲਤ ਸੁਸਾਇਟੀ ਨਹੀਂ ਕਰਨੀ। ਸਾਰਿਆਂ ਨਾਲੋਂ ਵੱਡੀ ਤਾਂ ਸੁਸਾਇਟੀ ਆ ਬੰਦੇ ਦੀ। ਜੇ ਤੂੰ ਚੰਗੇ ਬੰਦੇ ਨਾਲ ਤੇਰੀ ਸੁਸਾਇਟੀ ਹੋਊ ਤਾਂ ਚੰਗੀ ਸੋਚਣੀ ਹੋਊਗੀ। ਕਦੇ ਬਾਤ ਤੁਸੀਂ ਦੇਖ ਲਓ ਕਦੇ, ਹਾਂ ਸ਼ਰਾਬ ਪੀਣਾ ਆਥਣ ਨੂੰ ਹੋ ਕਹਿਣਗੇ ਉਹਨਾਂ ਨੇ ਮੇਲਾ ਜੋੜ ਹੀ ਲੈਣਾ, ਆ ਜਾਓ ਤੁਹਾਡੀ ਮੋਟਰ 'ਤੇ ਬਹਿੰਦੇ ਹਾਂ, ਆ ਜਾਓ ਤੁਹਾਡੇ ਘਰੇ ਬਹਿੰਦੇ ਹਾਂ, ਉੱਥੇ ਬਹਿੰਦੇ ਹਾਂ, ਇੱਥੇ ਬਹਿੰਦੇ ਹਾਂ, ਕਰਕੇ ਦਾਰੂ ਪੀ ਲੈਣੀ ਹੈ। ਜੇ ਕਿਸੇ ਪਾਠ ਵਾਲੇ ਨਿਗਾਹ ਉਹਦੇ ਨਾਲ ਆਪਣੀ ਯਾਰੀ ਦੋਸਤੀ, ਉਹਨੇ ਕਹਿਣਾ ਆ ਜਾ ਯਾਰ ਆਪਾਂ ਹੁਣ ਟਾਈਮ ਚੱਲੀਏ ਗੁਰਦੁਆਰੇ ਚੱਲੀਏ, ਕਥਾ ਸੁਣ ਕੇ ਆਈਏ, ਆ ਜਾ ਯਾਰ ਉੱਥੇ ਆਪਾਂ ਬਾਣੀ ਪਾਠ ਪਾ ਕਰਕੇ ਆਈਏ, ਆ ਜਾ ਚ ਬਹਿ ਕੇ ਹੁਣ ਆਪਾਂ ਪਾਠ ਸੁਣਦੇ ਹਾਂ। ਇਹ ਸੁਸਾਇਟੀਆਂ ਦੇ ਕਾਰਜ ਆ। ਬੰਦੇ ਦੀ ਸੁਸਾਇਟੀ ਦੱਸ ਦਿੰਦੀ ਹੁੰਦੀ ਹੈ ਬੰਦਾ ਕਿਹੜੀ ਰਕਮ ਦਾ ਇਹ। ਇਸ ਕਰਕੇ ਸਾਧ ਸੰਗਤ, ਆਪਣੇ ਜੁੱਸੇ ਨੂੰ ਸਾਂਭੋ, ਆਪਣੇ ਸਰੀਰ ਨੂੰ, ਆਪਣੇ ਘਰ ਨੂੰ। ਅਲਰਜੀ ਨੂੰ ਆਪਣੀਆਂ ਪਿਛਲੀਆਂ ਮਾਤਾਵਾਂ ਦੀ ਰੀਸ ਨਹੀਂ ਆਪਾਂ ਕਰ ਸਕਦੇ, ਪਿਛਲੇ ਬਜ਼ੁਰਗਾਂ ਦੀ ਰੀਸ ਨਹੀਂ ਕਰ ਸਕਦੇ। ਜਿਹੜਾ ਅੱਜ ਪਰਿਵਾਰ ਉਹ ਰੀਸ ਕਰਦਾ ਅਤੇ ਉਹ ਹੈ ਵੀ ਅੱਗੇ ਆ।
ਜੇ ਪਿਛਲੇ ਬਜ਼ੁਰਗਾਂ ਦੀਆਂ ਰੀਸਾਂ ਆਪਾਂ ਕਰਦੇ ਹਾਂ, ਉਹ ਆਪਣੇ ਬੰਦੇ ਹੈ ਵੀ ਅੱਗੇ ਆ। ਸੋਚੋ ਸਾਧ ਸੰਗਤ, ਆਪਾਂ ਵਿਚਾਰੋ ਇਹਨਾਂ ਗੱਲਾਂ ਨੂੰ। ਵੇਖੋ ਆਪਣੇ 'ਤੇ ਕਿੱਡੇ ਕਿੱਡੇ ਹੁਣ ਚੱਲ ਰਹੇ ਆ ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਕਿੰਨੇ ਮੁੰਡੇ ਫੜ ਫੜ ਮਾਰੀ ਜਾਂਦੇ ਆ, ਕਿੰਨੇ ਪਹਿਲਾਂ ਮਾਰੇ ਆ, ਕਿੰਨੇ ਹੁਣ ਮਾਰਨਗੇ। ਆਹ ਜਿਹੜੇ ਭਈਏ ਆ ਆਪਣੇ ਦੇ ਉੱਤੇ ਇਹੀ ਚੜ੍ਹਾਈ ਤੁਰੇ ਜਾਂਦੇ ਆ ਰੋਜ਼। ਮੈਂ ਤੁਹਾਨੂੰ ਅੱਗੇ ਵੀ ਕਈਆਂ ਇਹਨਾਂ 'ਚ ਕਿਹਾ ਵਾ ਬਲੋਗਰਾਂ ਦੇ ਵਿੱਚ ਵੀ ਭਈਆ ਪੰਜ ਹਜ਼ਾਰ ਰੋਜ਼ ਆਉਂਦਾ ਪੰਜਾਬ 'ਚ। ਸਿੱਖਿਆ ਸਿਖਾਇਆ, ਹਥਿਆਰ ਸਿਖਾਏ ਉਹਨਾਂ ਨੂੰ ਚਲਾਉਣੇ, ਰਾਈਫਲਾਂ ਚਲਾਉਣੀਆਂ, ਦਾਅ ਚਲਾਉਣੇ, ਤਲਵਾਰ ਚਲਾਉਣੀ, ਨੇਜਾ ਚਲਾਉਣਾ, ਸਾਰਾ ਕੁਛ ਉਹਨਾਂ ਨੂੰ ਸਿਖਾਇਆ ਵਾ। ਜਿੱਦੇ 'ਤੇ ਪੰਜਾਬ 'ਤੇ ਭਾਣਾ ਵਾਪਰਿਆ, ਇਹ ਭਈਆਂ ਵੱਲੋਂ ਵਾਪਰਨਾ। ਇਹ ਅੱਜ ਦੀ ਮੇਰੀ ਗੱਲ ਯਾਦ ਰੱਖ ਲਿਓ ਵੀ ਕਿਸੇ ਗੱਲਾਂ ਵੇਲੇ ਉਹ ਗੱਲਾਂ ਬਾਈ ਨੇ ਕਹੀਆਂ ਸੀ। ਹਾਂ, ਇਹ ਭਈਆਂ ਨੇ ਆਪਣੇ 'ਤੇ ਬਣਾਉਣਾ ਇਹ ਸਾਰਾ ਕੁਛ। ਗੌਰਮੈਂਟ ਤਾਂ ਆਪਣੇ 'ਤੇ ਤਿਆਰ ਕਰੀ ਆਉਂਦੀ ਹੈ, ਨਹੀਂ ਖੁਸ਼ ਆਪਣੇ 'ਤੇ ਸੈਂਟਰ, ਹਿੰਦੂ ਆਪਣੇ ਨਾਲ ਨਹੀਂ ਖੁਸ਼ ਹੈ। ਧਰਨੇ ਜੇ ਆਪਣੇ ਲੱਗਦੇ ਆ ਤਾਂ ਜੇ ਕਿਸਾਨਾਂ ਦੇ, ਤੇ ਦੇਖੋ ਕਿਤੇ ਹਿੰਦੂ ਬੈਠੇ ਉੱਥੇ ਜਾ ਕੇ, ਕਿਤੇ ਹਾਰਾ ਨਾਰਾ ਹਿੰਦੂਆਂ ਨੇ ਮਾਰਿਆ? ਚੁੱਪ ਆ ਉਹ। ਕਿਉਂ ਚੁੱਪ ਆ? ਇਹਨਾਂ ਨੂੰ ਪਤਾ ਵੀ ਗੌਰਮੈਂਟ ਸਾਨੂੰ ਉਦੋਂ ਹੀ ਫੜ ਲੂਗੀ ਵੀ ਤੁਸੀਂ ਕੌਣ ਆ ਜਾਣ ਵਾਲੇ ਉੱਥੇ, ਅਸੀਂ ਇਹਨਾਂ ਨੂੰ ਦੇਣਾ ਕੁਛ ਨਹੀਂ। ਤੁਹਾਡੇ ਜ਼ਰੀਏ, ਹਿੰਦੂਆਂ ਦੇ ਜ਼ਰੀਏ ਇਹਨਾਂ ਨੂੰ ਦੇਣਾ ਪੈ ਜਾਣਾ, ਤਾਂ ਨਹੀਂ ਹਿੰਦੂ ਆਉਂਦਾ। ਬਾਕੀ ਆਪਦੀ ਹਿੰਦੀ ਲਿਖਾਈ ਬੈਠੇ ਆ ਇਹ ਬੋਲੀ ਦੇ ਵਿੱਚ। ਹਿੰਦੂਆਂ ਨੂੰ ਪੁੱਛਿਆ ਗਿਆ ਸੀਗਾ ਇਹ ਸੰਨ ਛਿਆਹਠ 'ਚ, ਕਹਿੰਦੇ ਸਾਡੀ ਤਾਂ ਬੋਲੀ ਹਿੰਦੀ ਆ, ਪੰਜਾਬੀ ਨਹੀਂ ਲਿਖਾਈ ਨਾ। ਪੰਜਾਬੀ ਬੋਲਦੇ ਆ, ਪੰਜਾਬੀ 'ਚ ਰੋਂਦੇ ਆ, ਪੰਜਾਬੀ 'ਚ ਵੈਣ ਪਾਉਂਦੇ ਆ, ਪੰਜਾਬੀ 'ਚ ਸਿਵਿਆਂ 'ਤੇ ਜਾਂਦੇ ਆ, ਪੰਜਾਬੀ 'ਚ ਹੀ ਗੁਰਦੁਆਰਿਆਂ 'ਚ ਜਾਂਦੇ ਆ, ਪੰਜਾਬੀ 'ਚ ਮੰਦਰਾਂ 'ਚ ਜਾਂਦੇ ਆ, ਅਤੇ ਲਿਖਾਈ ਹਿੰਦੀ। ਇਹਨਾਂ ਗੱਲਾਂ ਨੂੰ ਪੰਜਾਬ ਵਾਲੇ ਲੋਕੋ ਆਪਾਂ ਸਮਝੋ ਸਾਰੇ ਜਣੇ। ਇਹਨਾਂ ਗੱਲਾਂ ਸਮਝੂ ਕੌਣ? ਜਿਹਦੇ ਵਿੱਚ ਐਲਰਜੀ ਹੋਊਗੀ, ਜਿਹੜਾ ਇਸ ਪਾਸੇ ਤੁਰਿਆ ਹੋਊਗਾ, ਜਿਹਨੇ ਆਪਾਂ ਨੂੰ ਦੇਖ ਲਏ ਬਲੌਗਰ, ਫਿਲਮਾਂ ਦੇਖ ਲਈਆਂ, ਨੈੱਟ ਦੇਖ ਲਿਆ, ਹੋਰ ਕਰ ਲਿਆ, ਉਹ ਕਰ ਲਿਆ, ਬੰਦਾ ਉਦੋਂ ਨਹੀਂ ਇਹ ਗੱਲਾਂ ਸੋਚਦਾ। ਮੈਂ ਤਾਂ ਵਾਰ-ਵਾਰ ਤੁਹਾਨੂੰ ਕਹਿੰਦਾ ਵੀ ਆਪਣੇ ਬੱਚਿਆਂ ਦੇ ਜੂੜੇ ਰੱਖੋ। ਕੇਸ ਸਭ ਤੋਂ ਵੱਡੇ ਕੇਸ ਹੈ। ਜਿਹੜੇ ਬੱਚੇ ਦੇ ਸਿਰ 'ਤੇ ਕੇਸ ਹੋਏ, ਉਹ ਦੇਖੀ ਜਾਏ ਤੇ ਉਹਦਾ ਕੱਦ ਵੀ ਪੂਰਾ ਹੋਊ ਕਾਰਡ, ਕਿਉਂਕਿ ਐਲਰਜੀ ਉਹਦੀ ਕਿਸੇ ਪਾਸੇ ਨਹੀਂ ਲੱਗੀ, ਉਹ ਸਿੱਖੀ ਵਾਲੇ ਪਾਸੇ ਮਹਾਰਾਜ ਉੱਤੇ ਸਿਰ 'ਤੇ ਹੱਥ ਹੈ। ਜਦੋਂ ਆਪਾਂ ਟੁੱਟਦੇ ਆ ਨਾ ਸਿੱਖੀ ਨਾਲੋਂ, ਤਾਂ ਮਹਾਰਾਜ ਆਪਾਂ ਤੋਂ ਦੂਰ ਹੋ ਜਾਂਦੇ ਆ। ਫਿਰ ਦੂਰ ਹੋਏ ਤੇ ਲੱਗਣ ਜਨਮ ਵਿਜੋਗ, ਵਿਛੜਿਆ ਰਾਮ ਤੋਂ ਲੱਗਣ ਜਨਮ ਵਿਜੋਗ। ਫਿਰ ਆਪਾਂ ਨੂੰ ਜਨਮ ਵਿਜੋਗ ਲੱਗਦੇ ਆ ਜਨਮਾਂ ਜਨਮਾਂ ਦੇ। ਇਸ ਕਰਕੇ ਸਾਧ ਸੰਗਤ, ਬਾਅਦ ਚੋਂ ਕਮੈਂਟ ਕਰਕੇ ਵੀ ਦੱਸਿਓ ਜੇ ਗੱਲਾਂ ਸਹੀ ਆ, ਤੇ ਇੱਦੋਂ ਵਧੀਆ ਗੱਲਾਂ ਤੁਹਾਨੂੰ ਪਾ ਕੇ ਸੁਣਾਵਾਂਗੇ। ਪਰ ਇੱਕ ਮੈਂ ਤੁਹਾਨੂੰ ਗੱਲ ਕਰਦਾ ਵੀ ਆਪਣੇ ਪੰਜਾਬੀਆਂ ਨੂੰ ਵੀ ਆਪਾਂ ਕਹਿੰਦੇ ਹਾਂ ਸਰਦਾ ਵੀ ਹੈ ਨਹੀਂ ਭਈਆਂ ਵੱਲੋਂ, ਪਰ ਉਨੀ ਕੁ ਇਹਨਾਂ ਦੇ ਨਾਲ ਰੱਖੋ ਜਿੰਨਾ ਕੁ ਕੰਮ ਧੰਦੇ ਵਾਲਾ। ਅੰਦਰ ਨਾ ਵਾੜੋ ਇਹਨਾਂ ਨੂੰ ਬਾਹਲਾ, ਇਹਨਾਂ ਨੂੰ ਆਪਦਾ ਭੇਤ ਨਾ ਦੇਵੋ, ਪੈਸਾ ਧੇਲਾ ਨਾ ਦੱਸੋ, ਨਾ ਦਿਖਾਓ, ਤਾਂ ਬਚੋਗੇ। ਜੇ ਤੁਸੀਂ ਸਾਰਾ ਕੁਛ ਇਹਨਾਂ ਨੂੰ ਘਰ ਦਾ ਦੱਸਣ ਲੱਗ ਗਏ ਅਤੇ ਤੁਹਾਡੇ ਅੰਦਰ ਹੀ ਵੜੀ ਫਿਰਦੇ ਹੋਏ, ਅਤੇ ਉਦੋਂ ਤੁਹਾਡਾ ਇਹ ਨੁਕਸਾਨ ਕਰਨਗੇ ਕਰਨਗੇ। ਬਾਕੀ ਜਿਹੜਾ ਬੰਦਾ ਰੱਖਣਾ ਘਰੇ ਜਾਂ ਉਹ ਖੇਤ 'ਚ, ਉਹਦਾ ਐਡਰੈਸ ਲਵੋ ਉਹਦਾ, ਉਹਨੂੰ ਕਹੋ ਵੀ ਆਪਦਾ ਉੱਥੋਂ ਵਾਲਾ ਆਧਾਰ ਕਾਰਡ ਲਿਆ, ਕਿੱਥੇ ਆ ਤੇਰਾ ਉਹ ਆਧਾਰ ਕਾਰਡ ਦਾ ਨੰਬਰ, ਸਾਰਾ ਕੁਛ ਲੈ ਕੇ ਰੱਖੋ, ਫਿਰ ਉਹਨੂੰ ਰੱਖੋ, ਐਡਰੈਸ ਰੱਖੋ ਉਹਦਾ ਪੁਰਾਣਾ, ਤਾਂ ਫੜਿਆ ਜਾਊ। ਜੇ ਮਾਰ ਕੇ ਬੰਦੇ ਨਿਕਲ ਗਿਆ, ਕੀ ਕਰੋਗੇ ਤੁਸੀਂ?
ਇਹਨਾਂ ਗੱਲਾਂ ਨੂੰ ਸੋਚ ਕੇ ਆਪਾਂ ਵਿਚਾਰ ਕੇ ਸਾਧ ਸੰਗਤ, ਗੌਰਮੈਂਟ ਨੇ ਆਪਣਾ ਕੁਛ ਨਹੀਂ ਕਰਨਾ। ਇਹ ਤਾਂ ਇੱਕ ਆਪਾਂ ਆਪਾਂ ਬਣਾ ਲੈਂਦੇ ਹਾਂ, ਜੋੜ ਲੈਂਦੇ ਹਾਂ, ਤੋੜ ਲੈਂਦੇ ਹਾਂ। ਕਰਿਆ ਕਿਸੇ ਗੌਰਮੈਂਟ ਨੇ ਆਪਣਾ? ਕਿਸੇ ਨੇ ਕੁਛ ਨਹੀਂ ਕਰਿਆ। ਦੇਖੋ ਆਪਣੇ ਗੁਰਦੁਆਰਿਆਂ 'ਚ ਕੀ ਹਾਲਾਤ ਹੋਈ ਜਾਂਦੇ ਆ, ਆਪਣੇ ਜ਼ਿਮੀਂਦਾਰਾਂ ਦਾ ਕੀ ਹਾਲ ਹੋਈ ਜਾਂਦਾ, ਆਪਣੀਆਂ ਜ਼ਮੀਨਾਂ 'ਚ ਸੜਕਾਂ ਕੱਢੀ ਤੁਰੇ ਜਾਂਦੇ ਆ, ਇਹਨਾਂ ਦੇ ਵਿੱਚੋਂ ਲੈ ਕੇ ਵੱਡੇ ਵੱਡੇ ਸ਼ਹਿਰ ਬਣਾਈ ਜਾਂਦੇ ਆ, ਲੈ ਲੈ ਕੇ ਜ਼ਮੀਨਾਂ ਅਕਵਾਇਰ ਕਰਕੇ। ਪੰਜਾਬ ਤਾਂ ਇਹਨਾਂ ਨੇ ਉਜਾੜਨਾ, ਕਿਸੇ ਦਿਨ ਉਜਾੜ ਦੇਣਾ। ਅੱਖ ਇਹਨਾਂ 'ਤੇ ਪੂਰੀ ਇਹਨਾਂ ਦੀ ਰੱਖੀ ਹੋਈ ਹੈ, ਸਿਲੈਕਟ ਕਰੇ ਹੋਏ ਆ ਸਾਰਾ ਕੁਛ ਇਹਨਾਂ ਦਾ। ਆਪਾਂ ਤਾਂ ਇੱਕ ਬਸ ਇੱਕ ਲੜਨ ਜੋਗੇ ਹਾਂ ਅਤੇ ਇੱਕ ਦੂਜੇ ਨਾਲ ਜਿੱਤਣ ਜੋਗੇ ਹਾਂ। ਆਪਣੇ ਤਾਂ ਆਪ ਦੇ ਹੀ ਪੈਰ ਖਿੱਚੀ ਜਾਂਦੇ ਆ ਸਾਧ ਸੰਗਤ, ਹੋਰ ਕਿਸੇ ਦਾ ਕੋਈ ਕੁਛ ਨਹੀਂ ਵਿਗਾੜਦਾ, ਆਪਣੇ ਆਪ ਦੇ ਹੀ ਵਿਗਾੜੀ ਜਾਂਦੇ ਆ। ਇਹ ਗੱਲਾਂ ਨੂੰ ਵਿਚਾਰੋ, ਦੇਖੋ, ਸੋਚੋ ਯਾਰ ਸਾਰੇ, ਆਪਾਂ ਤਾਂ ਇਹੀ ਕਹਿੰਦੇ ਹਾਂ, ਵਾਰ ਵਾਰ ਸੋਚੋ ਯਾਰ। ਪਰ ਆਪਦੇ ਬੱਚਿਆਂ ਨੂੰ ਆਪਦੇ ਪੂਰੀ ਸਿੱਖਿਆ ਦੇ ਕੇ ਰੱਖੋ, ਉਹਨੂੰ ਪੂਰਾ ਦਲੇਰ ਕਰੋ, ਡਰਾਓ ਨਾ ਕਦੇ ਵੀ ਬੱਚੇ ਨੂੰ, ਡਰਾਓ ਨਾ, ਐਂ ਹੋ ਜੂ, ਉਹ ਹੋ ਜੂ। ਜੋ ਕਰਨਾ ਉਹਨੇ ਮਹਾਰਾਜ ਨੇ ਕਰਨਾ। ਜਿਹੜੀ ਤੇਰੀ ਪੂੰਜੀ ਆ ਸਵਾਸਾਂ ਦੇ ਨਾਲ ਆ ਤੇਰੀ, ਤੇਰੇ ਸਰੀਰ ਨਾਲ ਕੋਈ ਤਲਕ ਨਹੀਂ। ਸਰੀਰ ਤਾਂ ਤੇਰਾ ਮਿੱਟੀ ਹੈ ਯਾਰ, ਇਹਨੂੰ ਕੁਛ ਕਰੀ ਜਾਣ, ਕੁਛ ਨਾ ਕਰੀ ਜਾਣ। ਅਤੇ ਤੇਰੀ ਦੇਹ ਤਾਂ ਤੇਰੀ ਤੇਰੀ ਜਿਹੜੀ ਚਿੱਪ ਆ ਮਹਾਰਾਜ ਨੇ ਆਪਣੇ ਵਿੱਚ ਪਾਈ ਆ, ਉਹਦੇ ਨਾਲ ਹੀ ਸੰਯੋਗ ਹੈ। ਨਾ ਡਰਾਓ ਬੱਚਿਆਂ ਨੂੰ, ਪੂਰੇ ਸਟਰੋਂਗ ਕਰਕੇ ਰੱਖੋ ਵੀ ਪੁੱਤਰੋ ਜੇ ਕੋਈ ਇਹੋ ਜਿਹਾ ਸਮਾਂ ਵੀ ਆ ਗਿਆ, ਐਂ ਕਰਿਓ, ਉਹ ਕਰਿਓ, ਪੂਰੀਆਂ ਇਹੋ ਜਿਹੀਆਂ ਗੱਲਾਂ ਸੁਣਾਇਆ ਕਰੋ। ਕਦੇ ਡਰੂ ਨਾ ਬਣਾਓ ਵੀ ਇੱਥੇ ਨਾ ਜਾਈਂ, ਉੱਥੇ ਨਾ ਜਾਈਂ, ਐਂ ਨਾ ਕਰੀਂ, ਉਹ ਨਾ ਕਰੀਂ। ਜਿਹੜਾ ਖੇਤੀ ਵਾਲਾ ਬੰਦਾ ਯਾਰ, ਮੈਂ ਤਾਂ ਕਹਿੰਦਾ ਆਪਦੇ ਜਵਾਕਾਂ ਤੋਂ ਬਾਈ ਕੰਮ ਲਿਆ ਕਰੋ ਖੇਤ ਦਾ, ਪੱਠੇ ਵਢਾਓ ਯਾਰ, ਹੋਰ ਕਰੋ। ਵੇਖ ਆਪਾਂ ਤਾਂ ਜਵਾਕ ਆਪਣੇ ਪੜ੍ਹ ਕੇ ਆ ਕੇ ਵਿਹਲੇ, ਅਤੇ ਹਾਂ ਇਹ 'ਚ ਟਿਊਸ਼ਨ ਅੱਧਾ ਕੰਮ ਪੜ੍ਹਾਈ ਦਾ ਆਪਣੇ ਖੇਤਾਂ 'ਚੋਂ ਹੀ ਮਿਲ ਜਾਂਦਾ ਬੱਚੇ ਨੂੰ। ਖੇਤ ਅੱਗੇ ਆਪਣੇ ਜਾਂਦੇ ਸੀ ਨਾ, ਜਦੋਂ ਆਪਾਂ ਛੁੱਟੀ ਆਉਂਦੇ ਸੀ ਅਤੇ ਆਪਾਂ ਨੂੰ ਤਾਂ ਨਹੀਂ ਸੀ ਇਹਨਾਂ ਚੀਜ਼ਾਂ ਦਾ ਬਾਹਲਾ ਪਤਾ। ਆਪਾਂ ਖੇਤ ਹੀ ਬਾਪੂ ਹੁਣਾਂ ਕੋਲੇ ਜਾ ਵੜਨਾ, ਚਾਚਾ ਤਾਇਆਂ ਕੋਲੇ। ਉਹਨਾਂ ਨੇ ਕਹਿਣਾ ਪੱਠੇ ਵੱਢੋ ਓਏ, ਚਲੋ ਆਹ ਗੁੱਡਣ ਲੱਗੋ ਸਾਡੇ ਨਾਲ, ਚਲੋ ਆਹ ਕਣਕ ਵੱਢਣ ਲੱਗੋ ਸਾਡੇ ਨਾਲ, ਚਲੋ ਆਓ ਪੱਠੇ ਵੱਢ ਕੇ ਆ ਜਾਓ, ਹੁਣ ਆਪਾਂ ਕੁਤਰੀਏ, ਆ ਜਾਓ ਹੁਣ ਆਪਾਂ ਪਾਈਏ। ਇਹਨਾਂ ਗੱਲਾਂ 'ਚ ਹੀ ਐਲਰਜੀ ਆਪਣੀ ਲਾਈ ਰੱਖਦੇ ਸੀ, ਤਾਂ ਆਪਾਂ ਸੈੱਟ ਸੀ, ਤਾਂ ਹੀ ਆਪਣੇ ਘਰੇ ਉਹ ਬਜ਼ੁਰਗ ਜੰਮੇ ਇਹੋ ਜਿਹੇ ਵੱਡੇ ਵੱਡੇ ਕੱਦਾਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।